ਉਹ ਆਂਹਦਾ, ਨਾ ਲੋਕੋ ਸਾਡੀ ਜ਼ਾਤ ਨੂੰ ਵੇਖੋ ਤੇ ਨਾ ਹੀ ਵੇਖੋ ਅਸੀਂ ਨੰਗੇ, ਅਸੀਂ ਬੁਰੇ ਬੁਰਿਆਈਆਂ ਕੋਲੋਂ ਤੇ ਬੁਰਿਆਂ ਦੇ ਘਰ ਮੰਗੇ। ਜਦ ਬੁਰਿਆਂ ਵੱਲ ਵੇਖਣ ਤੁਰ ਪਏ ਤਾਂ ਸਾਰੇ ਹੀ ਸਾਥੋਂ ਚੰਗੇ, ਪਰ ਇਹ ਗੱਲ ਕਹਿਣ ਦੇ ਲਈ ਤੇਰੇ ਬਾਝੋਂ ਰੰਗ ਇਸ਼ਕ ਦਾ ਹੋਰ ਕੋਈ ਨਾ ਰੰਗੇ। ਮਸਤੀ ਟੈਲੀਵਿਜ਼ਨ ਪ੍ਰੋਗਰਾਮ ਦੌਰਾਨ Jassi Dhandian ਆਪ ਸਭ ਦਾ ਨਿੱਘਾ ਸਵਾਗਤ ਕਰਦਾ ਹੈ ਜੀ। ਅੱਜ ਵੈਸੇ ਜਿਹੜਾ ਮੈਂ ਇਹ ਸ਼ੇਰ ਪੜ੍ਹਿਆ, ਮੈਂ ਇਹ 15 ਦਸੰਬਰ 2007 ਨੂੰ ਟੀਵੀ ਦੇ ਉੱਪਰ ਬੋਲਿਆ ਸੀ, ਕਿਉਂਕਿ ਦੁਨੀਆ ਜਾਣਦੀ ਹੈ ਜੀ ਕਿ ਮੈਨੂੰ ਆਲਮੋਸਟ 20 ਸਾਲ ਹੋ ਗਏ ਹਨ ਟੀਵੀ ਕਰਦਿਆਂ ਨੂੰ। ਹਾਂ, ਤੁਸੀਂ ਮੈਨੂੰ ਤਾਂ ਨਹੀਂ ਜਾਣਦੇ ਹੋਵੋਗੇ ਕਿਉਂਕਿ ਤੁਸੀਂ ਉਦੋਂ ਇੰਡੀਆ ਹੁੰਦੇ ਸੀ ਤੇ ਮੈਂ ਕੈਨੇਡਾ ਵਿੱਚ ਟੀਵੀ ਪ੍ਰੋਗਰਾਮ ਕਰਦਾ ਸੀ, ਤੇ ਕੈਨੇਡਾ ਦੇ ਵਿੱਚ ਸਿਰਫ 15 ਕੁ ਪ੍ਰੋਗਰਾਮ ਆਉਂਦੇ ਹੁੰਦੇ ਸੀ, ਤੇ ਆਪਾਂ ਟੱਚ ਵੁੱਡ ਕਹਿ ਸਕਦੇ ਹਾਂ ਕਿ 15 ਪ੍ਰੋਗਰਾਮਾਂ ਦੇ ਵਿੱਚੋਂ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਪ੍ਰੋਗਰਾਮ ਮਸਤੀ ਹੁੰਦਾ ਸੀ। ਉਹਦਾ ਰੀਜ਼ਨ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਨਾ ਕੋਈ ਨੈਗੇਟਿਵਿਟੀ ਹੈ, ਨਾ ਕੋਈ ਹੋਰ ਸ਼ੋਰ ਸ਼ਰਾਬਾ ਹੈ ਇਸ ਪ੍ਰੋਗਰਾਮ ਦੇ ਵਿੱਚ, ਸਿਰਫ ਪੋਜ਼ਿਟਿਵਿਟੀ ਆ ਤੇ ਦੁਨੀਆ ਨੂੰ ਜ਼ਿੰਦਾ ਦਿਲੀ, ਉਹਨਾਂ ਵਿੱਚ ਉਤਸ਼ਾਹ ਭਰਨ ਦਾ ਇੱਕ ਹੌਸਲਾ ਬਖਸ਼ਿਆ ਹੈ ਉਸ ਕੁਦਰਤ ਨੇ, ਉਸ ਯਾਰ ਨੇ। ਉਹਨੇ ਰੰਗ ਵਿੱਚ ਰੰਗਿਆ ਹੋਇਆ, ਉਹਨਾਂ ਰੰਗਾਂ ਨੂੰ ਹੀ ਤੁਹਾਡੇ ਲਈ ਲੈ ਆਈਦਾ ਤੇ ਤੁਸੀਂ ਬੜਾ ਪਿਆਰ ਦਿੰਦੇ ਹੋ। ਕਈਆਂ ਲੋਕਾਂ ਨੂੰ ਸਿਰਫ ਇਹੀ ਲੱਗਦਾ ਸੀ ਕਿ ਇਕੱਲਾ ਇਮੀਗ੍ਰੇਸ਼ਨ ਦੀਆਂ ਗੱਲਾਂ ਹੀ ਆਉਂਦੀਆਂ ਨੇ। ਇਮੀਗ੍ਰੇਸ਼ਨ ਸੈਕੰਡਰੀ ਹੈ, ਪਹਿਲਾਂ ਸਾਡਾ ਇਹ ਪ੍ਰੋਗਰਾਮ ਸਪਿਰਚੁਅਲ ਹੈ, ਇਹ ਮਸਤਾਂ ਦੀ ਮਸਤੀ ਹੈ। ਮੇਰੇ ਨਾਂ ਦੇ ਨਾਲ ਵੇਖੋ ਕੀ ਲੱਗਾ ਹੈ, ਮੈਂ ਬ੍ਰੌਡਕਾਸਟਰ ਹਾਂ। ਬ੍ਰੌਡਕਾਸਟਰ ਹਾਂ ਜੀ ਪਿਛਲੇ 20 ਸਾਲ ਤੋਂ। ਅੱਜ ਕੱਲ੍ਹ ਤਾਂ ਹੁਣ ਜਣਾ ਖਣਾ ਹੀ ਚੱਕ ਕੇ ਕੈਮਰਾ ਤੇ ਬਣਿਆ ਹੋਇਆ ਬਲੌਗਰ। ਅਸੀਂ ਇਸ ਤਰ੍ਹਾਂ, ਅਸੀਂ ਉਸ ਭੀੜ ਦਾ ਹਿੱਸਾ ਨਹੀਂ ਹਾਂ। ਸਾਡੇ ਕੋਲੇ ਕੈਨੇਡਾ ਦੇ ਵਿੱਚ ਟੀਵੀ ਪ੍ਰੋਗਰਾਮ ਕਰਨ ਦਾ ਬਕਾਇਦਾ ਲਾਇਸੈਂਸ ਹੈ, ਜਿਹੜਾ CRTC, Canadian radio ਜਿਹੜੀ ਟੀਵੀ ਜਿਹੜੀ ਕਾਰਪੋਰੇਸ਼ਨ ਹੈ, ਉਹਦੇ ਵੱਲੋਂ ਸਾਨੂੰ ਮਿਲਦਾ ਹੈ ਤੇ ਉਹ 2005 ਦਾ ਸਾਡੇ ਕੋਲੇ ਹੈਗਾ ਵਾ। ਸੋ ਅੱਜ ਵੀ ਆਪਣੇ ਕੋਲੇ 10 ਵਧੀਆ ਵਧੀਆ ਖਬਰਾਂ ਹਨ, ਕੁਝ ਅੰਦਰਲੀਆਂ, ਕੁਝ ਬਾਹਰਲੀਆਂ। ਅੰਦਰ ਵੈਸੇ ਤਾਂ ਕੁਝ ਵਾਪਰਦਾ ਨਹੀਂ ਕਿਉਂਕਿ ਉਹ ਹਮੇਸ਼ਾ ਇੱਕੋ ਜਿਹਾ ਰਹਿੰਦਾ, ਪਰ ਇਹ ਸ਼ਬਦਾਂ ਦੇ ਰਾਹੀਂ ਹੀ ਤੁਹਾਡੇ ਨਾਲ ਸਾਂਝਾ ਕੀਤਾ ਜਾ ਸਕਦਾ। ਵੈਸੇ ਗੁਰਬਾਣੀ ਕਹਿੰਦੀ ਆ ਕਿ ਜੋ ਕੁਦਰਤ ਦੇ ਕਾਨੂੰਨ ਹਨ, ਉਹ ਕਾਗਦ ਕਲਮ ਨਾ ਲਿਖਣਹਾਰ, ਕਿ ਕਾਗਦ ਕਲਮ ਯਾਨੀ ਕਿ ਸ਼ਬਦਾਂ ਦੇ ਰਾਹੀਂ ਨਹੀਂ ਦਰਸਾਏ ਜਾ ਸਕਦੇ, ਉਹਨੂੰ ਕਦੇ ਵੀ ਕੰਪਲੀਟਲੀ ਕਿਸੇ ਨੇ ਕੋਈ ਵੀ ਨਹੀਂ ਕਹਿ ਪਾਇਆ। ਜ਼ਿੰਦਗੀਆਂ ਥੋੜ੍ਹੀਆਂ ਪੈ ਜਾਂਦੀਆਂ ਨੇ ਕੁਦਰਤ ਦਾ ਗੁਣਗਾਨ ਕਰਨ ਨੂੰ, ਕੁਦਰਤ ਦੇ ਕਾਨੂੰਨਾਂ ਨੂੰ ਸਮਝਣ ਨੂੰ। ਪਰ ਇੱਕੋ ਹੀ ਫਾਰਮੂਲਾ ਹੈ, ਉਹ ਆਪਾਂ ਪ੍ਰੋਗਰਾਮ ਦੇ ਐਂਡ ਦੇ ਵਿੱਚ ਦੱਸ ਕੇ ਜਾਵਾਂਗੇ ਉਹ ਕਿਹੜਾ ਫਾਰਮੂਲਾ ਵਾ, ਕਿ ਬਹੁਤਾ ਕੁਝ ਪੜ੍ਹਨ ਦੀ ਬਜਾਏ ਜੇ ਉਸ ਫਾਰਮੂਲੇ ਨਾਲ ਜੁੜ ਜਾਓਗੇ ਤਾਂ ਸਾਰਾ ਕੁਝ ਵਿੱਚ ਹੀ ਆ ਜਾਵੇਗਾ। ਕਹਿੰਦੇ ਹਨ ਕਿ ਕੋਈ ਫਕੀਰ ਕਿਸੇ ਨਦੀ ਦੇ ਕਿਨਾਰੇ ਤੇ ਜਾ ਕੇ ਤੇ ਆਪਦੇ ਇੱਕ ਦੋਸਤ ਨੂੰ ਚਿੱਠੀ ਲਿਖਦਾ, ਤੇ ਜਦੋਂ ਉਹ ਚਿੱਠੀ ਉਹਦੇ ਦੋਸਤ ਕੋਲੇ ਪਹੁੰਚਦੀ ਆ ਤਾਂ ਉਹ ਆਪਦੀ ਭੈਣ ਦੇ ਨਾਲ ਬੈਠਾ ਹੁੰਦਾ, ਤੇ ਉਹਦੀ ਭੈਣ ਚਿੱਠੀ ਖੋਲ੍ਹਦੀ ਆ ਤੇ ਉਹ ਖਾਲੀ ਪੇਪਰ ਹੁੰਦਾ।
ਤੇ ਉਹਦੀ ਭੈਣ ਕਹਿੰਦੀ, ਮੈਨੂੰ ਲੱਗਦਾ ਇਹ ਪਾਗਲ ਹੋ ਗਿਆ, ਭੇਜੀ ਚਿੱਠੀ ਖਾਲੀ ਪੇਪਰ ਭੇਜਤਾ, ਲਿਖ ਕੇ ਤਾਂ ਕੁਝ ਭੇਜਿਆ ਨਹੀਂ, ਤੇ ਕੀ ਫਾਇਦਾ ਖਾਲੀ ਪੇਪਰ ਭੇਜਣ ਦਾ? ਤਾਂ ਉਹਦਾ ਭਰਾ ਕਹਿੰਦਾ ਕਿ ਮੇਰੇ ਯਾਰ ਨੂੰ ਅਸਲ ਗਿਆਨ ਹੀ ਅੱਜ ਹੋਇਆ, ਕਿਉਂਕਿ ਉਹ ਇੱਕ ਨਦੀ ਦੇ ਕਿਨਾਰੇ ਖੜ੍ਹ ਕੇ ਉਸ ਆਨੰਦ ਦੀ ਅਵਸਥਾ ਨੂੰ ਪ੍ਰਾਪਤ ਹੋਇਆ ਜਿਹਨੂੰ ਸ਼ਬਦਾਂ ਦੇ ਰਾਹੀਂ ਕਿਹਾ ਹੀ ਨਹੀਂ ਜਾ ਸਕਦਾ। ਉਹਨੇ ਪਤਾ ਨਹੀਂ ਕੀ ਕੀ ਕਹਿਣ ਦੀ ਕੋਸ਼ਿਸ਼ ਕੀਤੀ ਹੋਊ, ਪਰ ਉਹਦੇ ਕੋਲ ਇੰਨੇ ਸ਼ਬਦ ਨਹੀਂ ਸਨ ਤੇ ਉਹਨੇ ਮੈਨੂੰ ਇੱਕ ਖਾਲੀ ਪੇਪਰ ਭੇਜ ਦਿੱਤਾ। ਅੱਜ ਇਹ ਗੱਲ ਦਾ ਸਬੂਤ ਹੈ ਕਿ ਮੇਰਾ ਦੋਸਤ ਉਸ ਗਿਆਨ ਨੂੰ ਪ੍ਰਾਪਤ ਹੋ ਚੁੱਕਿਆ। ਜੀ ਆਇਆਂ ਨੂੰ ਪ੍ਰੋਗਰਾਮ ਦੇ ਵਿੱਚ ਜੀ ਆਪਣੇ ਕੋਲੇ 10 ਹੁਣ ਬਾਹਰਲੀਆਂ ਖਬਰਾਂ ਦੀ ਗੱਲ ਕਰ ਲਈਏ। ਜਦੋਂ ਅਸੀਂ ਅੰਦਰਲੀਆਂ ਖਬਰਾਂ ਦੀ ਗੱਲ ਕਰਨੀ ਸ਼ੁਰੂ ਕਰਦੇ ਹਾਂ, ਲੋਕ ਘਟ ਜਾਂਦੇ ਆ ਵੇਖਣ ਵਾਲੇ। ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਆਪਾਂ ਆਪਦੀ ਡਫਲੀ ਵਜਾਈ ਜਾਣੀ ਆ। ਗੁਰਦਾਸ ਮਾਨ ਸਾਹਿਬ ਦੀ ਡਫਲੀ ਸੀ ਨਾ, ਇਹ ਡਫਲੀ ਕੀ ਕਹਿੰਦੀ ਕੀ ਕਹਿੰਦੀ, ਉਸ ਤਰ੍ਹਾਂ ਹੀ ਸਾਡੀ ਡਫਲੀ ਆ ਜੀ। ਇਹ ਮਸਤੀ ਹੈ, ਮਸਤੀ ਦੇ ਰੰਗ ਦੇ ਵਿੱਚ ਜੋ ਵੀ ਉਹ ਕਵਾ ਦੇਵੇਗਾ ਆਪਾਂ ਕਹਿ ਜਾਂਗੇ। ਤੇ ਮੈਂ ਕਹਿੰਦਾ ਹੁੰਦਾ ਕਿ ਇਹ ਪ੍ਰੋਗਰਾਮ ਜਿਨ੍ਹਾਂ ਦਾ ਮਨ ਨੀਵਾਂ ਮੱਤ ਉੱਚੀ ਉਹਨਾਂ ਲਈ ਆ। ਜਿਹੜੇ ਲੋਕ ਚੀਕ ਚਿੰਘਾੜਾ ਸੁਣਦੇ ਆਦੀ ਨੇ, ਜਿਹੜੇ ਲੋਕ ਭਾਬੀ ਚੁੰਮੇ ਵਾਲੀ ਨੂੰ ਆਪਦਾ ਆਈਡੀਅਲ ਬਣਾਈ ਬੈਠੇ ਆ, ਉਹਨਾਂ ਦੀਆਂ ਗੱਲਾਂ ਤੁਹਾਨੂੰ ਹਾਸਾ ਆਉਂਦਾ, ਸੋਨੀ ਸੂਤੋ ਤੇ ਹਾਸਾ ਆਉਂਦਾ, ਇੱਥੇ ਇੱਕ ਦੋ ਮੀਡੀਆ ਵਾਲੇ ਉਹਨਾਂ ਦੀਆਂ ਗੱਲਾਂ ਤੇ ਹਾਸਾ ਆਉਂਦਾ। ਇਹ ਬਦਦੁਆ ਲੱਗੀ ਹੋਈ ਆ ਤੁਹਾਨੂੰ ਕਿਸੇ ਦੀ। ਚਲੋ ਖੈਰ ਕੋਈ ਗੱਲ ਨਹੀਂ, ਇਹਦਾ ਇਲਾਜ ਕਰਾਂਗੇ ਤੇ ਆਪਾਂ। ਕੈਨੇਡਾ ਦੀ ਇੱਕ ਕੰਪਨੀ ਹੈ ਜੀ, ਐਕਚੁਅਲੀ ਇਹ ਕੈਨੇਡੀਅਨ ਟਰੈਵਲ ਏਜੰਸੀ ਆ, ਤੇ ਇਹਨਾਂ ਦੇ ਵੱਲੋਂ ਤੁਹਾਨੂੰ ਸਪੇਸ ਵਿੱਚ ਲਿਜਾਣ ਦੀ ਤਿਆਰੀ ਮੁਕੰਮਲ ਆ। ਟਿਕਟਾਂ ਇਸ ਸਮੇਂ ਬੁੱਕ ਹੋ ਰਹੀਆਂ ਹਨ। ਇਹ ਇੱਕ ਰਾਕਟ ਹੈ ਜਿਹੜਾ ਤੁਹਾਨੂੰ ਧਰਤੀ ਤੋਂ ਬਾਹਰ ਸਪੇਸ ਵਿੱਚ ਲਿਜਾਵੇਗਾ ਤੇ ਉੱਥੋਂ 360 ਐਂਗਲ ਤੇ ਪੂਰੀ ਧਰਤੀ ਦਾ ਗੇੜਾ ਦਵਾਵੇਗਾ, ਤੇ ਤੁਸੀਂ ਇਹਨੂੰ ਆਰਾਮ ਨਾਲ ਦੂਰੋਂ ਬੈਠ ਕੇ ਵੇਖ ਸਕੋਗੇ ਕਿ ਉਹ ਸਾਡੀ ਧਰਤੀ ਹੈ, ਬੜੀ ਪਿਆਰੀ ਹੈ, ਨੀਲੇ ਰੰਗ ਦੀ ਹੈ। ਤੇ ਚੰਗੀ ਗੱਲ ਇਹ ਆ, ਉਹ ਕਹਿੰਦੇ ਕਿ ਇਹਦੇ ਵਿੱਚ ਹੋਰ ਬੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਦਾਰੂ ਪੀਣ ਵਾਲਿਆਂ ਨੂੰ ਸਕਾਈ ਬਾਰ ਮਿਲੂਗੀ। ਬਹੁਤ ਵਾਰੀ ਅਸੀਂ ਘੁੰਮਣ ਫਿਰਨ 'ਚ ਜਾਂਦੇ ਹਾਂ ਵਰਲਡ ਦੇ ਵਿੱਚ, ਇੱਧਰ ਉੱਧਰ ਲਿਖਿਆ ਹੁੰਦਾ ਸਕਾਈ ਬਾਰ, ਉਹ ਕਹਿੰਦੇ ਅਸਲ ਸਕਾਈ ਬਾਰ ਤੁਹਾਨੂੰ ਇਹ 'ਚ ਮਿਲੂਗੀ। ਉਹਦੇ 'ਚ ਸਪਾ ਦਾ ਪ੍ਰਬੰਧ ਵੀ ਕੀਤਾ ਗਿਆ। ਇਹਦੀਆਂ ਟਿਕਟਾਂ ਬੁੱਕ ਨੇ, ਸੋ ਤੁਸੀਂ ਗੂਗਲ ਤੇ ਜਾ ਕੇ ਜੇ ਟਿਕਟ ਬੁੱਕ ਕਰਨੀ ਆ ਤਾਂ ਤੁਸੀਂ ਪਾ ਲੈਣਾ ਹੈ ਜੀ ਕੈਨੇਡਾ ਦਾ ਸਪੇਸ ਪ੍ਰੋਗਰਾਮ, ਪ੍ਰੋਗਰਾਮ ਨਹੀਂ, ਸਪੇਸ ਟਰੈਵਲ ਏਜੰਸੀ, ਤੇ ਤੁਸੀਂ ਇੱਥੇ ਜਾ ਕੇ ਆਪਣੀ ਟਿਕਟ ਬੁੱਕ ਕਰਾ ਸਕਦੇ ਹੋ ਜੇ ਤੁਸੀਂ ਇਹ ਜਾਣਾ ਚਾਹੁੰਦੇ ਹੋ। ਟਿਕਟ ਕਿੰਨੇ ਦੀ, ਇਹਦੀ ਬਹੁਤੀ ਡਿਟੇਲ ਮੇਰੇ ਕੋਲ ਅਜੇ ਆਈ ਨਹੀਂ। ਸੋ ਦੂਜੀ ਖਬਰ ਇਹ ਆ ਜੀ ਕਿ 12 ਪੜ੍ਹੇ ਬੱਚੇ ਤੁਸੀਂ ਕੈਨੇਡਾ ਦੇ ਵਿੱਚ ਜਿੱਥੇ ਮਰਜ਼ੀ ਹੋ, ਇਹ ਗੱਲ ਪੱਲੇ ਬੰਨ੍ਹ ਲਿਆ ਜੋ ਕਿ ਕੈਨੇਡਾ ਦਾ ਪੂਰਾ ਜ਼ੋਰ ਇਸ ਵੇਲੇ ਤੁਹਾਨੂੰ ਸਕਿੱਲ ਟ੍ਰੇਡ ਦੀਆਂ ਜੌਬਾਂ ਵਿੱਚ ਭੇਜਣ ਲਈ ਲੱਗਾ ਹੋਇਆ, ਕਿਉਂਕਿ ਕੈਨੇਡਾ ਨੇ 40 ਲੱਖ ਘਰ ਬਣਾਉਣੇ ਹਨ ਜੀ ਆਉਂਦਿਆਂ 6 ਸਾਲਾਂ ਦੇ ਵਿੱਚ। ਤੁਸੀਂ ਗੂਗਲ ਕਰਕੇ ਵੇਖ ਸਕਦੇ ਹੋ। ਮੈਂ ਲਗਭਗ ਲੋਕਾਂ ਨੂੰ ਇੱਕ ਗ੍ਰਾਫ ਦਿਖਾਉਣਾ ਹੁੰਨਾ ਕਿ ਮੰਨ ਲਓ ਕਿ ਇਹ ਕੈਨੇਡਾ ਦੀ ਆਬਾਦੀ ਦੀ ਲਾਈਨ ਸੀਗੀ ਤੇ ਇਹ ਕੈਨੇਡਾ ਦੇ ਘਰ ਸੀਗੇ। ਪਹਿਲਾਂ ਐਂ ਚੱਲਦੇ ਸੀ ਪਰ ਹੁਣ ਐਂ ਹੋ ਗਏ। ਸੋ ਆਬਾਦੀ ਜ਼ਿਆਦਾ ਹੋ ਗਈ, ਘਰ ਘੱਟ ਬਣਦੇ ਨੇ। ਇਹਨੂੰ ਐਂ ਕਰਨ ਦੇ ਲਈ ਇਹਨੂੰ ਆਉਂਦਿਆਂ 6 ਸਾਲਾਂ ਵਿੱਚ 40 ਲੱਖ ਘਰ ਬਣਾਉਣੇ ਪੈਣੇ ਆ। ਸੋ ਜੇ ਤੁਸੀਂ BC ਦੇ ਵਿੱਚ ਵੀ ਹੋ ਨਾ, ਤੇ ਉੱਥੇ ਜੇਕਰ ਤੁਸੀਂ ਸਕਿੱਲ ਟ੍ਰੇਡ ਦੇ ਵਿੱਚ ਜਾਣਾ, ਸੌਰੀ, PR ਹੋਣਾ ਚਾਹੁੰਦੇ ਹੋ, ਜਾਂ ਤੁਸੀਂ ਐਲਬਰਟਾ ਦੇ ਵਿੱਚ ਵੀ ਹੋ, ਜਾਂ ਤੁਸੀਂ ਸਸਕੈਚੁਅਨ ਦੇ ਵਿੱਚ ਵੀ ਹੋ, ਤੁਸੀਂ ਜਿੱਥੇ ਮਰਜ਼ੀ ਹੋ ਇਸ ਵੇਲੇ ਪੂਰੀ ਕੈਨੇਡਾ ਦੇ ਵਿੱਚ, ਤਾਂ ਤੁਹਾਨੂੰ ਸਕਿੱਲ ਟ੍ਰੇਡ ਦੀ ਜੌਬ ਹੀ ਕਰਨੀ ਪੈਣੀ ਆ। ਬਾਕੀ ABCD ਜੌਬਾਂ ਦੇ ਉੱਪਰ ਪੌਜ਼ ਲੱਗ ਚੁੱਕੇ ਨੇ। ਨੋਵਾ ਸਕੋਸ਼ੀਆ ਸਭ ਤੋਂ ਘੈਂਟ ਮੰਨੀ ਜਾਂਦੀ ਸੀ PR ਦੇ ਲਈ। ਸਾਰੀਆਂ ਜਿਹੜੀਆਂ ਸਟਰੀਮਸ ਉਹ ਪੌਜ਼ ਹੋ ਚੁੱਕੀਆਂ ਨੇ। ਇੱਕੋ ਸਟਰੀਮ ਚੱਲਦੀ ਆ ਜੀ ਉੱਥੇ, ਕ੍ਰਿਟੀਕਲ ਕੰਸਟਰਕਸ਼ਨ ਪਾਇਲਟ ਪ੍ਰੋਗਰਾਮ ਦੀ। ਸੋ ਤੁਸੀਂ ਉਹਦੇ ਵਿੱਚ ਜੇ ਫਾਈਲ ਲਗਾਉਣੀ ਆ, ਤਾਂ ਮੈਂ ਤੁਹਾਨੂੰ ਫਿਰ ਵਾਰ-ਵਾਰ ਕਹਾਂਗਾ ਕਿ ਜਿਹੜੀਆਂ ਬਾਕੀ ਜੌਬਸ ਨੇ, ਉਹਨਾਂ ਦੇ ਉੱਤੇ ਤੁਹਾਨੂੰ ਕੰਮ ਮਿਲਣਾ ਬਹੁਤ ਮੁਸ਼ਕਿਲ ਹੈ, ਕਿਉਂਕਿ ਤੁਹਾਡੇ ਕੋਲ ਕੋਈ ਵਰਕ ਐਕਸਪੀਰੀਅੰਸ ਨਹੀਂ ਹੈ ਤੇ ਨਾ ਹੀ ਤੁਹਾਡੇ ਕੋਲ ਕੋਈ ਸਰਟੀਫਿਕੇਸ਼ਨ ਆ, ਕਿਉਂਕਿ ਤੁਸੀਂ ਸਰਟੀਫਿਕੇਸ਼ਨ ਤਾਂ ਲੈ ਕੇ ਆਏ ਸੀ ਕਲਨਰੀ ਦੀ, ਬਿਜ਼ਨਸ ਦੀ, this and that, ਉਹ ਕਿਸੇ ਕੰਮ ਨਹੀਂ ਆਉਣੀ ਆ। ਸੋ ਸਕਿੱਲ ਟ੍ਰੇਡ ਦੇ ਵਿੱਚ ਜੌਬ ਲੈਣੀ ਆ ਤਾਂ 40 ਘੰਟਿਆਂ ਦਾ ਹੀਰੋ ਵੈਲਡਿੰਗ ਤੋਂ ਹੀ ਕਰਨਾ ਜੀ ਤੁਸੀਂ, ਕਿਉਂਕਿ ਹੀਰੋ ਵੈਲਡਿੰਗ ਜੇ ਤੁਸੀਂ ਆਉਂਦੇ ਹੋ ਤਾਂ ਨਾਲ ਤੁਹਾਨੂੰ ਕੈਨੇਡਾ ਦੇ ਸਾਰੇ ਪ੍ਰੋਗਰਾਮ ਫ੍ਰੀ ਵਿੱਚ ਸਮਝਾ ਕੇ ਭੇਜੇ ਜਾਂਦੇ ਆ ਕਿ ਤੁਹਾਨੂੰ ਕਿੱਥੇ ਕਿੱਥੇ PR ਮਿਲ ਸਕਦੀ ਆ। ਨੰਬਰ ਤੁਹਾਡੀ ਸਕਰੀਨ ਦੇ ਉੱਪਰ ਆ ਰਿਹਾ ਜੀ। ਤੇ ਇਸ ਤੋਂ ਬਾਅਦ ਹੈਗਾ ਜੀ ਆਪਣੇ ਕੋਲ ਇੱਕ ਖਬਰ ਜਿਹੜੀ ਹੋਰ ਆਈ ਆ। ਬਹੁਤ ਸਾਰੇ ਲੋਕ ਇੰਡੀਆ ਤੋਂ ਕੈਨੇਡਾ ਨੂੰ ਵਿਜ਼ਿਟਰ ਵੀਜ਼ੇ ਤੇ ਆ ਰਹੇ ਹਨ। ਜ਼ਿਆਦਾਤਰ ਲੋਕਾਂ ਨੂੰ 6 ਮਹੀਨਿਆਂ ਦੀ ਐਂਟਰੀ ਮਿਲ ਜਾਂਦੀ ਆ, ਪਰ ਬਹੁਤ ਸਾਰੇ ਲੋਕਾਂ ਤੇ ਜਦੋਂ ਉਹਨਾਂ ਨੂੰ ਸ਼ੱਕ ਹੁੰਦਾ, ਤਾਂ ਉਹ ਜਦੋਂ ਆਪਦਾ ਆਫੀਸਰ ਸ਼ੱਕ ਬਿਲਕੁਲ ਕਲੀਅਰ ਕਰਦਾ, ਤਾਂ ਉਹ ਤੁਹਾਨੂੰ 6 ਮਹੀਨਿਆਂ ਦੀ ਐਂਟਰੀ ਦੇਣ ਦੀ ਬਜਾਏ ਸਿਰਫ ਇੱਕ ਮੋਹਰ ਲਾ ਕੇ ਜਾਂ ਇੱਕ ਪੇਪਰ ਨਾਲ ਦਿੰਦਾ ਵਾ ਤੇ ਉਹਦੇ ਉੱਪਰ ਤੁਹਾਨੂੰ ਬੜੇ ਪਿਆਰ ਨਾਲ ਸਮਝਾਉਂਦਾ ਕਿ ਭਾਈ ਸਾਹਿਬ, ਤੁਸੀਂ 10 ਦਿਨ ਮੰਗੇ ਸੀ ਨਾ ਕਿ 10 ਦਿਨਾਂ ਮੁੜ ਜਾਣਾ ਮੈਂ, ਆਹ ਲਓ ਜੀ 15 ਦਿਨਾਂ ਦੀ ਐਂਟਰੀ। ਤੇ ਉਹ ਡੇਟ ਪਾ ਦਿੰਦੇ ਆ ਤੇ ਥੱਲੜੇ ਪਾਸੇ ਨਾਲ ਲਿਖ ਵੀ ਦਿੰਦੇ ਆ ਕਿ ਤੁਸੀਂ ਆਹ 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 ਕੰਮ ਇੱਥੇ ਨਹੀਂ ਕਰ ਸਕਦੇ। ਤੇ ਪਰ ਬਹੁਤੇ ਬੰਦੇ ਓਵਰ ਸਮਾਰਟ ਬਣਦੇ ਹਨ ਤੇ ਉਹ ਆਣ ਕੇ ਆਪਦੀ ਇੱਥੇ ਐਕਸਟੈਂਸ਼ਨ ਪਾ ਦਿੰਦੇ ਆ। 95% ਚਾਂਸਸ ਨੇ ਕਿ ਤੁਹਾਨੂੰ ਉਹਦੇ ਉੱਪਰ ਐਕਸਟੈਂਸ਼ਨ ਨਹੀਂ ਮਿਲਣੀ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜਾ ਇੱਕ ਆਫੀਸਰ ਦਾ ਡਿਸੀਜਨ ਆ, ਉਹ ਦੂਜਾ ਆਫੀਸਰ ਓਵਰਰਾਈਡ ਨਹੀਂ ਕਰਦਾ। ਕੋਰਟ ਜਾ ਵੜੋ, ਜੱਜ ਸਾਹਿਬ ਕੋਲ ਜਾ ਵੜੋ, ਜੱਜ ਸਾਹਿਬ ਕਰ ਸਕਦੇ ਨੇ, ਪਰ ਦੂਜੇ ਆਫੀਸਰ ਨੇ ਤੁਹਾਡੀ ਐਕਸਟੈਂਸ਼ਨ ਅਪਰੂਵ ਨਹੀਂ ਕਰਨੀ ਤੇ ਉਦੋਂ ਤੱਕ ਤੁਸੀਂ ਆਊਟ ਆਫ ਸਟੇਟਸ ਹੋ ਜਾਣਾ ਤੇ ਤੁਹਾਨੂੰ ਫਿਰ ਜਾਂ ਤਾਂ ਇੱਥੇ ਅਸਾਈਲਮ ਲਾਉਣਾ ਪੈਣਾ ਉਦੋਂ ਬਾਅਦ ਵਿੱਚ ਤੇ ਜਾਂ ਫਿਰ ਇੰਡੀਆ ਮੁੜਨਾ ਪੈਣਾ। ਸੋ ਇਸ ਕਰਕੇ ਜ਼ਿਆਦਾ ਓਵਰ ਸਮਾਰਟ ਨਾ ਚੱਲੋ, ਜਿਹੜਾ ਸਿਸਟਮ ਹੈ, ਕਾਨੂੰਨ ਨੇ, ਉਹਨਾਂ 'ਚ ਰਹਿਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਵੀ ਕਿਸੇ ਇਹੋ ਜਿਹੀ ਸਮੱਸਿਆ 'ਚ ਫਸ ਚੁੱਕੇ ਹੋ ਤਾਂ ਤੁਸੀਂ ਗੂਗਲ ਕਰਨਾ ਹੈ ਜੀ TS immigration Brampton, ਨਾਲ ਬਰੈਂਪਟਨ ਜ਼ਰੂਰ ਪਾ ਲਿਆ ਜੋ, ਕਿਉਂਕਿ TSC ਦੇ ਉੱਤੇ ਇੱਕ ਅਮਰੀਕਨ TS immigration ਆ, ਉਹ ਵੀ ਖੁੱਲ ਜਾਂਦਾ, ਹੋਰ ਵੀ ਕਈ ਖੁੱਲ ਜਾਂਦੇ ਆ। ਸੋ ਟਰਾਈ ਕਰਨੀ ਹੈ ਕਿ ਤੁਸੀਂ TS immigration Brampton ਹੀ ਲਿਖਣਾ।
ਇੱਕ ਬਹੁਤ ਵੱਡੀ ਖਬਰ ਇਹ ਆ ਰਹੀ ਹੈ ਜੀ ਤੇ ਬਹੁਤ ਵੱਡਾ ਰੌਲਾ ਵੀ ਇਹ ਚੱਲਦਾ ਪਿਆ ਕਿ LMIAs ਬੰਦ ਹੋ ਜਾਣੀਆਂ, ਬੰਦ ਹੋ ਜਾਣੀਆਂ, ਬੰਦ ਹੋ ਜਾਣੀਆਂ। ਇਹ ਤਾਂ justin trudeau ਹੋਣਾਂ ਦੀ ਜਿਹੜੀ ਸਟੇਟਮੈਂਟ ਉਹ ਕੱਲ੍ਹ ਆਈ ਆ ਤੇ ਮੈਂ ਵੀਡੀਓ 4-5 ਦਿਨ ਪਹਿਲਾਂ ਬਣਾਈ ਸੀ ਕਿ LMIAs ਬੰਦ ਨਹੀਂ ਹੋ ਸਕਦੀਆਂ, ਉਹਨਾਂ 'ਤੇ ਕੁਝ ਚੇਂਜਸ ਹੋ ਸਕਦੀਆਂ ਨੇ। ਸੋ LMIA ਦੇ ਵਿੱਚ ਚੇਂਜਸ ਹੁਣ ਇਹ ਆ ਰਹੀਆਂ ਨੇ ਜੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਪਹਿਲਾਂ ਤਾਂ ਜਿਹੜਾ ਮਰਜ਼ੀ ਬਿਜ਼ਨਸ, ਕੋਈ ਸਾਲ ਪੁਰਾਣਾ, ਕੋਈ 2 ਸਾਲ ਪੁਰਾਣਾ, ਕੋਈ ਪ੍ਰੋਫਿਟ ਵਿੱਚ ਆ ਜਾਂ ਲਾਸ ਵਿੱਚ ਆ, ਕੋਈ ਫਰਕ ਨਹੀਂ ਪੈਂਦਾ। ਕੋਈ ਵੀ ਕੰਪਨੀ LMIA ਕਢਾ ਕੇ ਤੇ ਕਿਸੇ ਵੀ ਵਰਕਰ ਨੂੰ ਬਾਹਰੋਂ ਬੁਲਾ ਸਕਦੀ ਸੀ। ਪਰ ਹੁਣ ਇਹਨਾਂ ਨੇ ਕੈਪ ਇਹ ਲਗਾਉਣ ਲੱਗੇ ਆ ਕਿ ਜਿਹੜੀਆਂ LMIAs ਹੁੰਦੀਆਂ, ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ। ਲੋ ਵੇਜ, ਮੰਨ ਲਓ ਤੁਸੀਂ ਕੁੱਕ ਆਉਣਾ ਚਾਹੁੰਦੇ ਹੋ, ਉਹਦੀ ਲੋ ਵੇਜ $17 ਆ, ਪਰ ਮੀਡੀਅਮ ਵੇਜ ਉਹਦੀ $22 ਆ, ਸਰਕਾਰੀ ਰੇਟ ਸੈੱਟ ਕੀਤੇ ਹੋਏ ਆ, ਤੇ ਉਹਦੀ ਹਾਈ ਵੇਜ $30 ਆ ਮੰਨ ਲਵੋ। ਸੋ ਕੁੱਕ ਹੁਣ ਮੀਡੀਅਮ ਵੇਜ ਤਾਂ ਆ ਸਕਦੇ ਆ, ਪਰ ਲੋ ਵੇਜ ਨਹੀਂ ਆਉਣਗੇ ਉਹਨਾਂ ਸ਼ਹਿਰਾਂ ਦੇ ਵਿੱਚ ਜਿੱਥੇ ਬੇਰੁਜ਼ਗਾਰੀ ਦਰ 6% ਤੋਂ ਘੱਟ ਹੈ। ਸੋ ਉਹ ਪੂਰੀ ਤਰ੍ਹਾਂ ਪੌਜ਼ ਨਹੀਂ ਲੱਗਾ, ਇਹ 'ਚ ਕੁਝ ਗਲਿਚਸ ਨੇ। ਸੋ ਤੁਹਾਨੂੰ ਇਹਦੇ ਬਾਰੇ ਕੋਈ ਹੋਰ ਡਿਟੇਲ ਚਾਹੀਦੀ ਆ ਤਾਂ ਗੂਗਲ ਕਰ ਲੈਣਾ ਹੈ ਜੀ TS immigration Brampton. ਤੁਹਾਨੂੰ ਪੇਡ ਕੰਸਲਟੇਸ਼ਨ ਬੁੱਕ ਕਰਨੀ ਪੈਂਦੀ ਆ ਤੇ ਜੇ ਤੁਹਾਨੂੰ ਕੋਈ ਪ੍ਰੋਪਰਲੀ ਡਿਟੇਲ ਚਾਹੀਦੀ ਹੈ ਤਾਂ ਤੁਸੀਂ ਆਪਣਾ ਟਾਈਮ ਬਾਏ ਕਰ ਸਕਦੇ ਹੋ ਤੇ ਆਪਦੀ ਜਾਣਕਾਰੀ ਵਿੱਚ ਇਹਨਾਂ ਨੂੰ ਐਡ ਕਰ ਸਕਦੇ ਹੋ। ਠੀਕ ਹੈ ਜੀ। ਕੈਨੇਡਾ ਇੱਕ ਹੋਰ ਬਹੁਤ ਵੱਡਾ ਟੈਕਸ ਲਾਉਣ ਜਾ ਰਿਹਾ ਹੈ ਜੀ। ਵੈਸੇ ਜਿਹੜੀਆਂ ਦੁਨੀਆ ਦੀਆਂ ਟਾਪ ਮੋਸਟ ਕੰਟਰੀਜ਼ ਹਨ, ਜਿਨ੍ਹਾਂ ਵਿੱਚ ਸਭ ਤੋਂ ਵੱਧ ਟੈਕਸ ਲੱਗਦਾ, ਉਹ ਕੈਨੇਡਾ ਦੇ ਵਿੱਚ ਹੀ ਆ। ਤੇ ਇਹਦੇ ਪਿੱਛੇ ਇੱਕ ਇਹ ਵੀ ਕਾਰਨ ਮੈਂ ਸੋਚਦਾ ਹੁੰਦਾ ਕਿ ਆਬਾਦੀ ਘੱਟ ਆ, ਦੇਸ਼ ਵੱਡਾ ਵਾ, ਇਨਫਰਾਸਟ੍ਰਕਚਰ ਖੜ੍ਹਾ ਕਰਨ ਦੇ ਲਈ ਇਹਨਾਂ ਨੂੰ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਪੈਣਾ ਵਾ ਤੇ ਲੋਕ ਘੱਟ ਨੇ, ਇਸ ਕਰਕੇ ਟੈਕਸ ਵਧਾਇਆ ਹੋਇਆ ਤਾਂ ਕਰਕੇ ਗਵਰਨਮੈਂਟ ਕੋਲੇ ਪੈਸਾ ਜ਼ਿਆਦਾ ਆਵੇ ਤੇ ਇਹ ਇਨਫਰਾਸਟ੍ਰਕਚਰ ਜ਼ਿਆਦਾ ਬਿਲਡ ਕਰਦੇ ਰਹਿਣ। ਚਲੋ, ਆਉਣ ਵਾਲੇ ਸਮੇਂ ਦੇ ਵਿੱਚ ਇਲੈਕਟ੍ਰਿਕ ਵਹੀਕਲ ਬਹੁਤ ਜ਼ਿਆਦਾ ਵੱਧ ਰਹੇ ਹਨ ਪੂਰੀ ਦੁਨੀਆ ਦੇ ਵਿੱਚ ਤੇ ਜਿਹੜੀ ਇੰਨੀ ਡਿਮਾਂਡ ਹੈ ਇਲੈਕਟ੍ਰਿਕ ਵਹੀਕਲਸ ਦੀ, ਉਹ ਚਾਈਨਾ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਜਿਵੇਂ ਬਾਕੀ ਚੀਜ਼ਾਂ ਦੇ ਵਿੱਚ ਜੇ ਚਾਈਨਾ ਚੀਜ਼ਾਂ ਨਾ ਬਣਾਵੇ ਤਾਂ ਆਮ ਬੰਦਾ ਉਹਨਾਂ ਨੂੰ ਅਫੋਰਡ ਹੀ ਨਹੀਂ ਕਰ ਸਕਦਾ। ਯਾਦ ਰੱਖੋ ਕਿ ਅੱਜ ਤੋਂ 20 ਸਾਲ ਪਹਿਲਾਂ ਵੀ ਟੈਲੀਵਿਜ਼ਨ ਇੰਡੀਆ 10,000 ਰੁਪਏ ਦਾ ਆਉਂਦਾ ਹੁੰਦਾ ਸੀ, ਯਾਦ ਹੋਣਾ, ਤੇ ਅੱਜ ਵੀ 10,000 ਦਾ ਆਉਂਦਾ। ਰੇਟ ਕਿਉਂ ਨਹੀਂ ਵਧੇ? ਕਿਉਂਕਿ ਚਾਈਨਾ ਵਿੱਚ ਆ ਗਿਆ, ਮਾਰਕੀਟ ਵੱਡੀ ਹੈ ਜਾਂ ਉਹਨੇ ਬਣਾਉਣ ਦੀ ਪ੍ਰੋਡਕਸ਼ਨ ਜ਼ਿਆਦਾ ਆ, ਅਮਰੀਕਾ ਦੇ ਵਿੱਚ ਲੇਬਰ ਮਹਿੰਗੀ ਹੈ, ਸੋ ਇਸ ਕਰਕੇ ਚਾਈਨਾ ਤੋਂ ਬਿਨਾਂ ਸਰਨਾ ਨਹੀਂ। ਕੈਨੇਡਾ 100% ਟੈਕਸ ਹੋਰ ਲਾਉਣ ਜਾ ਰਿਹਾ ਹੈ ਜੀ ਉਹਨਾਂ ਚੀਜ਼ਾਂ ਦੇ ਉੱਪਰ, ਉਹਨਾਂ ਵਹੀਕਲਸ ਦੇ ਉੱਪਰ ਜਿਹੜੀਆਂ ਚਾਈਨਾ ਤੋਂ ਐਜ਼ ਏ ਇਲੈਕਟ੍ਰਿਕ ਵਹੀਕਲ ਆਇਆ ਕਰਨਗੀਆਂ। ਸੋ ਇਹ ਕਿੰਨੀ ਕੁ ਵਧੀਆ ਗੱਲ ਹੈ, ਇਹ ਤੁਸੀਂ ਟੈਕਸ ਆਪਣਾ ਮੈਸੇਜ ਕਰ ਸਕਦੇ ਹੋ ਜੀ ਆਪਣਾ। ਠੀਕ ਹੈ, ਸੋ ਤੁਸੀਂ ਟੈਪ ਟੈਪ ਕਰਦੇ ਰਹੋ ਜੀ, ਲਾਈਕ ਕਰੋ ਵੱਧ ਤੋਂ ਵੱਧ ਵੀਡੀਓਜ਼ ਨੂੰ। ਲਾਈਕ ਆਪਣੇ ਸਭ ਘੱਟ ਆ ਜੀ, ਟਿਕਟੋਕ ਵਾਲਿਓ, ਤੁਸੀਂ ਮੈਨੂੰ ਲੱਗਦਾ ਪਿੱਛੇ ਰਹਿ ਗਏ ਹੋ, ਖਿੱਚੋ ਮਾੜਾ ਕੰਮ ਨੂੰ, ਲਾਈਕ ਕਰੋ ਜ਼ਿਆਦਾ ਜ਼ਿਆਦਾ ਵੀਡੀਓਜ਼ ਨੂੰ। ਤੇ ਇੱਧਰੋਂ ਵੀ ਆਪਾਂ ਨੂੰ ਇੰਸਟਾਗ੍ਰਾਮ ਤੇ ਵੀ ਲਾਈਕ ਕਰੋ ਜੀ ਵੱਧ ਤੋਂ ਵੱਧ। ਸੋ ਆਪਾਂ ਕੋਈ ਪੈਸੇ ਨਹੀਂ ਮੰਗਣੇ, ਕੋਈ ਫੁੱਲ ਨਹੀਂ ਮੰਗਣੇ, ਕੋਈ ਸ਼ੇਅਰ ਨਹੀਂ ਮੰਗਣੇ, ਕੋਈ ਆਪਾਂ ਨੂੰ ਕੁਦਰਤ ਦਾ ਬੜਾ ਕੁਝ ਦਿੱਤਾ ਹੋਇਆ, ਕੋਈ ਇਸ਼ੂ ਵਾਲੀ ਗੱਲ ਨਹੀਂ ਹੈ। ਸੋ ਤੁਸੀਂ ਸਿਰਫ ਪਿਆਰ ਦੇਣਾ ਹੈ ਇਕੱਲਾ, ਤੇ ਤੁਹਾਡੇ ਨਾਲ ਇਹ ਵਾਅਦਾ ਹੈ Jassi Dhandian ਦਾ ਕਿ ਜੇ ਤੁਸੀਂ ਸਾਡੇ ਨਾਲ ਜੁੜਦੇ ਹੋ, ਤੁਹਾਡਾ ਇੱਕ ਸਕਿੰਟ ਵੀ ਖਰਾਬ ਨਹੀਂ ਹੋਣ ਦਊਂਗਾ। ਪ੍ਰੋਪਰ ਡੀਟੇਲ ਹਰ ਚੀਜ਼ ਦੀ ਦੇ ਕੇ ਜਾਵਾਂਗੇ। ਲੋਕ ਕਿਹਾ ਕਰਦੇ ਸਨ ਕਿ ਸ਼ੋਰਟ ਬੋਲਦੇ ਹੋ, ਲੰਮੀਆਂ ਬਣਾਇਆ ਕਰੋ ਵੀਡੀਓ। ਫਿਰ ਇਹਨਾਂ ਨੂੰ ਅਸੀਂ ਹੁਣ ਡਿਟੇਲ ਵੀਡੀਓ ਬਣਾਉਣੇ ਆ ਤੇ YouTube ਦੇ ਉੱਪਰ ਹੁਣ ਸਾਰੇ ਪਾਸੇ ਪੈਣ ਲੱਗ ਪਈਆਂ ਨੇ ਵੀਡੀਓ। ਮੇਰੀ ਟੀਮ ਬਹੁਤ ਘੈਂਟ ਬੈਠੀ ਹੈ ਇੰਡੀਆ ਦੇ ਵਿੱਚ, ਇੱਕ ਪੂਰਾ IT cell ਬਿਠਾਇਆ ਹੋਇਆ ਸਾਡਾ। ਸੋ ਪ੍ਰੋਪਰਲੀ ਸਾਰਾ ਕੁਝ ਇਹ ਉਹ ਹੈਂਡਲ ਕਰਦੇ ਨੇ, ਪਰ ਤੁਹਾਡਾ ਪਿਆਰ ਵੀ ਨਾਲ ਚਾਹੀਦਾ ਸਾਨੂੰ ਜੀ, ਦਿੰਦੇ ਰਹੋ। ਐਲਬਰਟਾ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ। ਐਲਬਰਟਾ ਵਾਸੀਆਂ ਲਈ ਖੁਸ਼ਖਬਰੀ ਇਹ ਹੈ ਜੀ ਕਿ ਜਿਨ੍ਹਾਂ ਨੂੰ 26 ਅਗਸਤ ਤੱਕ ਕੋਈ ਵੀ ਡਿਸੀਜਨ ਨਹੀਂ ਮਿਲਿਆ PNP ਦੇ ਵੱਲੋਂ ਤੇ ਜਿਨ੍ਹਾਂ ਦੇ ਵਰਕ ਪਰਮਿਟ ਮਈ 7 ਤੋਂ ਲੈ ਕੇ ਦਸੰਬਰ 31 ਤੱਕ ਖਤਮ ਹੋ ਰਹੇ ਹਨ ਜਾਂ ਹੁਣ ਹੋ ਚੁੱਕੇ ਹਨ, ਕਿਉਂਕਿ ਮਈ 7 ਲੰਘ ਚੁੱਕੀ ਆ, ਉਹਨਾਂ ਸਾਰਿਆਂ ਨੂੰ ਐਲਬਰਟਾ ਦੇ ਵੱਲੋਂ 2 ਸਾਲ ਦੀ ਵਰਕ ਪਰਮਿਟ ਐਕਸਟੈਂਸ਼ਨ ਮਿਲਣ ਜਾ ਰਹੀ ਆ। ਬੜੀ ਵਧੀਆ ਤੇ ਬੜੀ ਪਿਆਰੀ ਖਬਰ ਹੈ, ਪਰ ਸ਼ਰਤ ਇਹ ਹੈ ਕਿ ਤੁਹਾਡੀ ਫਾਈਲ ਲੱਗੀ ਹੋਣੀ ਚਾਹੀਦੀ ਸੀ, ਤੁਹਾਡੀ ਐਲੀਜੀਬਿਲਟੀ ਪੂਰੀ ਹੋਈ ਹੋਣੀ ਚਾਹੀਦੀ ਸੀ। ਉਹਦਾ ਰੀਜ਼ਨ ਇਹ ਆ ਕਿਉਂਕਿ ਅਲਬਰਟਾ ਦੇ ਵਿੱਚ ਜਿਹੜੀਆਂ ਫਾਈਲਾਂ ਨੇ ਉਹ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ, ਉਹਦੇ ਕਰਕੇ ਇੰਨੇ ਆਫੀਸਰ ਇਹਨਾਂ ਕੋਲੇ ਨਹੀਂ ਸਨ ਕਿ ਤੁਹਾਡਾ ਡਿਸੀਜਨ ਉਹ ਫਾਸਟ ਟਰੈਕ ਤੇ ਦੇ ਸਕਦੇ ਹੋਣ। ਸੋ ਗਵਰਨਮੈਂਟ ਇਹ ਮੰਨਦੀ ਹੈ ਕਿ ਜੇਕਰ ਕਿਸੇ ਦਾ ਵਰਕ ਪਰਮਿਟ ਮੁੱਕ ਗਿਆ ਜਾਂ ਮੁੱਕ ਰਿਹਾ ਹੈ ਸਾਡੀ ਗਲਤੀ ਨਾਲ, ਤਾਂ ਅਸੀਂ ਉਹਨਾਂ ਲੋਕਾਂ ਨੂੰ 2 ਸਾਲ ਦੀ ਇੱਕ ਹੋਰ ਐਕਸਟੈਂਸ਼ਨ ਦੇਣ ਜਾ ਰਹੇ ਹਾਂ। ਸੋ ਇਹ ਅਲਬਰਟਾ ਵਾਸੀਆਂ ਲਈ ਬਹੁਤ ਹੀ ਖੁਸ਼ਖਬਰੀ ਆ। ਤੁਹਾਨੂੰ ਇਹ ਐਕਸਟੈਂਸ਼ਨ ਕਿਤੇ ਵੀ ਅਪਲਾਈ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ ਆਪਣੇ ਆਪ ਹੀ ਤੁਹਾਨੂੰ ਮਿਲ ਜਾਵੇਗੀ ਇਹ, ਨਥਿੰਗ ਟੂ ਵਰੀ ਅਬਾਊਟ। ਸੋ ਇਹ ਤੁਸੀਂ ਆਪਦੇ ਪੋਰਟਲ ਦੇ ਵਿੱਚ ਜਾ ਕੇ ਵੀ ਚੈੱਕ ਕਰ ਸਕਦੇ ਹੋ। ਅਗਲੀ ਖਬਰ ਆਪਣੇ ਕੋਲ ਇਹ ਆ ਰਹੀ ਹੈ ਜੀ, ਇੱਕ ਨੋਵਾ ਸਕੋਸ਼ੀਆ ਦੇ ਵਿੱਚ, ਹਾਂ ਆਪਾਂ ਪਹਿਲਾਂ ਸੁਣਾ ਚੁੱਕੇ ਹਾਂ ਖਬਰ, ਪਰ ਰਿਪੀਟ ਕਰ ਦਈਏ ਕਿ ਨੋਵਾ ਸਕੋਸ਼ੀਆ ਕੈਨੇਡਾ ਦੀ ਇੱਕ ਐਸੀ ਪ੍ਰੋਵਿੰਸ ਆ ਜਿਹਦੇ ਵਿੱਚ ਵੈਸੇ ਕੋਈ ਡਰਾਅ ਸਿਸਟਮ ਜਾਂ ਪੁਆਇੰਟ ਸਿਸਟਮ ਨਹੀਂ ਹੈ, ਕੋਈ EOI system ਨਹੀਂ ਹੈ। ਪਰ ਇਹਨਾਂ ਨੇ ਕੀ ਕੀਤਾ ਕਿ ਬਹੁਤ ਜ਼ਿਆਦੀਆਂ ਫਾਈਲ ਲੱਗਣ ਕਰਕੇ ਆਪਦੀਆਂ ਜਿੰਨੀਆਂ ਵੀ ਬਾਕੀ ਦੀਆਂ ਸਟਰੀਮਸ ਹਨ, ਇਕੱਲੀ AIP ਨੂੰ ਛੱਡ ਕੇ, AIP ਵਿੱਚ ਇਸ ਵੇਲੇ ਜੌਬ ਨਹੀਂ ਮਿਲ ਰਹੀ। ਉਹਦਾ ਰੀਜ਼ਨ ਇਹ ਆ ਕਿ AIP ਵਿੱਚ ਬਹੁਤ ਜ਼ਿਆਦਾ ਬੱਚੇ ਪਹਿਲਾਂ ਜਾ ਚੁੱਕੇ ਹਨ ਤੇ ਹੁਣ ਨੋਵਾ ਸਕੋਸ਼ੀਆ 'ਚ ਰਹਿ ਰਹੇ ਹੋ, ਤੁਹਾਡੇ ਕੋਲ ਹਜੇ ਵਰਕ ਪਰਮਿਟ ਥੋੜ੍ਹੇ ਚਿਰ ਦਾ ਪਿਆ ਹੋਇਆ ਤੇ ਤੁਸੀਂ ਜਿਹੜੀ ਇਹਨਾਂ ਦੀ ਕ੍ਰਿਟੀਕਲ ਕੰਸਟਰਕਸ਼ਨ ਪਾਇਲਟ ਪ੍ਰੋਗਰਾਮ ਨਾਂ ਦੀ ਇੱਕ ਇਹਨਾਂ ਦਾ ਪ੍ਰੋਗਰਾਮ ਆ, ਤੁਸੀਂ ਗੂਗਲ ਕਰ ਸਕਦੇ ਹੋ, ਉਹਦੇ ਵਿੱਚ ਜੇ ਤੁਸੀਂ ਜੌਬ ਕਰਦੇ ਹੋ ਤਾਂ 1 ਸਾਲ ਦਾ ਵਰਕ ਐਕਸਪੀਰੀਅੰਸ ਚਲੋ ਪੂਰਾ ਕਰਨਾ ਹੀ ਪੈਣਾ ਆਪਾਂ ਨੂੰ, ਤਾਂ ਤੁਸੀਂ 30 ਦਿਨਾਂ ਦੇ ਵਿੱਚ, ਤੁਹਾਨੂੰ 20 ਤੋਂ ਲੈ ਕੇ 30 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ PR ਮਿਲ ਰਹੀ ਹੈ ਜੀ। ਬਹੁਤ 6-6 ਮਹੀਨੇ ਨਹੀਂ ਲੱਗ ਰਹੇ ਨੋਵਾ ਸਕੋਸ਼ੀਆ ਦੇ ਵਿੱਚ। ਉਹਦੇ ਵਿੱਚ ਵੈਲਡਰਸ ਵੀ ਆਉਂਦੇ ਨੇ, ਕਾਰਪੈਂਟਰ ਵੀ ਆਉਂਦੇ ਨੇ, ਪਲੰਬਰ ਵੀ ਆਉਂਦੇ ਨੇ, ਫਲੋਰ ਵਾਲੇ ਵੀ ਆਉਂਦੇ ਨੇ, ਬ੍ਰਿਕਲੇਅਰਸ ਵੀ ਆਉਂਦੇ ਨੇ। ਪੰਜਾਬੀ ਜ਼ਬਾਨ ਦੇ ਵਿੱਚ ਇੱਕੋ ਹੀ ਸ਼ਬਦ ਬੋਲੂੰਗਾ ਕਿ ਮਿਸਤਰੀਆਂ ਵਾਲੇ ਸਾਰੇ ਕੰਮ ਆਉਂਦੇ ਆ। ਹੁਣ ਇਹ 'ਚ ਇਸ਼ੂ ਕੀ ਆਉਂਦਾ? ਇਸ਼ੂ ਵਿੱਚ ਇਹ ਆ ਜਾਂਦਾ ਕਿ ਤੁਸੀਂ ਕਹੋ ਮੈਂ ਬ੍ਰਿਕਲੇਅਰ ਬਣਨਾ ਜਾਂ ਮੈਂ ਫਲੋਰ ਪਾਉਣੀ ਸ਼ੁਰੂ ਕਰਨੀ ਆ, ਤੁਹਾਨੂੰ ਕਿਸੇ ਕੰਪਨੀ ਨੇ ਨਹੀਂ ਰੱਖਣਾ ਵਿਦਆਊਟ ਐਨੀ ਸਰਟੀਫਿਕੇਸ਼ਨ ਤੇ ਵਿਦਆਊਟ ਐਨੀ ਵਰਕ ਐਕਸਪੀਰੀਅੰਸ। ਸੋ ਇਹਨਾਂ ਸਾਰਿਆਂ ਕੰਮਾਂ ਦੇ ਵਿੱਚ ਸਿਰਫ ਇੱਕੋ ਹੀ ਕੰਮ ਹੈ, ਉਹ ਵੈਲਡਰ ਆ, ਜਿਨ੍ਹਾਂ ਦਾ 40 ਘੰਟਿਆਂ ਦਾ ਸਰਟੀਫਿਕੇਸ਼ਨ ਬਣੀ ਹੋਈ ਆ। ਤੁਸੀਂ ਹੀਰੋ ਵੈਲਡਿੰਗ ਤੇ ਆਉਣਾ, ਆ ਕੇ ਆਪਣੀ 40 ਘੰਟੇ ਦੀ ਟ੍ਰੇਨਿੰਗ ਲੈਣੀ ਆ। ਤੁਹਾਨੂੰ ਇੰਸਟ੍ਰਕਟਰ ਸਿਖਾ ਦੇਣਗੇ ਲਈ ਮਸ਼ੀਨਾਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਸੇਫਟੀ ਕਿਵੇਂ ਰੱਖਣੀ ਆ, ਵੈਲਡਿੰਗ ਕਿਵੇਂ ਕਰਨਾ। ਸੋ ਉਹ 40 ਘੰਟੇ ਦੀ ਟ੍ਰੇਨਿੰਗ ਤੋਂ ਬਾਅਦ ਤੁਸੀਂ ਜਦੋਂ ਨੋਵਾ ਸਕੋਸ਼ੀਆ ਵਾਪਸ ਮੁੜ ਜਾਓਗੇ ਤੇ ਜੌਬ ਕਰੋਗੇ, ਤਾਂ ਤੁਹਾਨੂੰ ਆਰਾਮ ਨਾਲ ਜੌਬ ਮਿਲੇਗੀ ਤੇ ਆਰਾਮ ਦੇ ਨਾਲ ਨੋਵਾ ਸਕੋਸ਼ੀਆ 'ਚ PR ਵੀ ਮਿਲ ਜਾਵੇਗੀ। ਸੋ ਸੇਮ ਹੀ ਕਨਸੈਪਟ BC ਦਾ ਹੈ ਜੀ। BC ਦੇ ਵਿੱਚ ਜਿਹੜੇ 12 ਪੜ੍ਹੇ ਬੱਚੇ ਨੇ, ਉਹਨਾਂ ਦਾ ਕੁਛ ਨਹੀਂ ਬਣਨਾ ਭਾਈ। ਇਹ ਗੱਲ ਯਾਦ ਰੱਖਿਆ ਜੋ, ਕਿਉਂਕਿ BC ਕੋਲੇ ਕੋਟਾ ਬਹੁਤ ਥੋੜਾ, BC ਕੋਲੇ ਥਾਂ ਬਹੁਤ ਥੋੜਾ। ਇੱਕ ਪਾਸੇ ਅਮਰੀਕਾ ਲੱਗ ਜਾਂਦਾ, ਇੱਕ ਪਾਸੇ ਸਮੁੰਦਰ ਲੱਗ ਜਾਂਦਾ, ਇੱਕ ਪਾਸੇ ਪਹਾੜ ਲੱਗ ਜਾਂਦੇ, ਸਰ ਗਿਆ ਸਰਾ ਗਿਆ। BC ਦੇ ਵਿੱਚ ਇੱਕੋ ਹੀ ਸਕਿੱਲ ਟ੍ਰੇਡ ਸਟਰੀਮ ਵੱਜਦੀ ਆ। ਇਹ ਵੈਸੇ ਪੂਰੀ ਕੈਨੇਡਾ ਦੇ ਵਿੱਚ ਹੀ ਇਨ ਡਿਮਾਂਡ ਦੇ ਵਿੱਚ ਹਨ। BC ਦੇ ਵਿੱਚ ਵੀ ਘਰਾਂ ਦੀ ਬਹੁਤ ਜ਼ਿਆਦਾ ਲੋੜ ਆ। ਆਪਾਂ ਨੂੰ ਪਤਾ BC 'ਚ ਘਰ ਬਹੁਤ ਜ਼ਿਆਦਾ ਵੱਧ ਗਏ ਸੀਗੇ ਪ੍ਰਾਈਸ ਵਾਈਜ਼ ਵੀ, ਸੋ ਉਹਨਾਂ ਨੂੰ ਲਿਆਉਣ ਦੇ ਲਈ ਥੱਲੇ। ਤੇ BC ਵਿੱਚ ਇੱਕ ਪ੍ਰੋਗਰਾਮ ਚੱਲਦਾ ਹੈ ਜੀ, ਉਹ ਵੀ ਕੰਸਟਰਕਸ਼ਨ ਵਾਲਾ ਹੀ ਆ। ਉਹਦੇ ਵਿੱਚ ਵੀ ਪੰਜਾਬੀ 'ਚ ਬੋਲਾਂ ਤਾਂ ਮਿਸਤਰੀਆਂ ਵਾਲੇ ਸਾਰੇ ਕੰਮ ਆਉਂਦੇ ਆ, ਇੱਟਾਂ ਲਾਉਣ ਵਾਲੇ ਆਉਂਦੇ ਆ, ਜਿਹਨੂੰ ਬ੍ਰਿਕਲੇਅਰ ਕਹਿੰਦੇ ਆ ਜਾਂ ਮੈਸਨ ਕਹਿੰਦੇ ਆ, ਫਲੋਰ ਪਾਉਣ ਵਾਲੇ ਕਹਿੰਦੇ ਆ, floor, roof, anything, door installer, window installer, welder, ਸਾਰੇ ਆਉਂਦੇ ਨੇ। ਸੋ ਤੁਹਾਡੇ ਲਈ ਵੀ ਇਹੀ ਸਲਾਹ ਵਾ ਕਿ ਟੋਰਾਂਟੋ ਆ ਜਾਵੋ, 40 ਘੰਟਿਆਂ ਦਾ ਹੀਰੋ ਵੈਲਡਿੰਗ ਤੋਂ ਵੈਲਡਿੰਗ ਦਾ ਕੋਰਸ ਕਰ ਲਵੋ ਤੇ ਬਾਅਦ 'ਚ ਆਰਾਮ ਨਾਲ BC ਮੁੜ ਕੇ ਵੈਲਡਿੰਗ ਦੀ ਜੌਬ ਕਰਕੇ ਤੁਹਾਡੇ ਆਰਾਮ ਨਾਲ ਉਨੇ ਕੁ ਪੁਆਇੰਟ ਬਣ ਜਾਣੇ ਆ ਜਿੱਥੇ ਤੁਹਾਡਾ ਡਰਾਅ ਆ ਰਿਹਾ BC ਦਾ। ਤੇ ਜੇ ਤੁਸੀਂ ਹੀਰੋ ਵੈਲਡਿੰਗ ਤੋਂ ਇਹ ਕੋਰਸ ਕਰਦੇ ਹੋ, ਤਾਂ ਤੁਹਾਨੂੰ TS immigration ਵਾਲੇ ਬਿਲਕੁਲ ਫ੍ਰੀ ਵਿੱਚ ਕੰਸਲਟੇਸ਼ਨ ਦੇਣਗੇ ਕਿ ਤੁਹਾਨੂੰ ਦੱਸਣਗੇ ਤੁਸੀਂ ਕਿਹੜੀ ਥਾਂ ਤੇ ਚਲੇ ਜਾਓ ਤਾਂ ਕਿ ਤੁਹਾਡੀ ਉੱਥੇ PR easily ਹੋ ਜਾਵੇ। ਨੰਬਰ ਇਹਨਾਂ ਦਾ ਸਕਰੀਨ ਦੇ ਉੱਪਰ ਆ ਰਿਹਾ ਹੈ। ਠੀਕ ਹੈ ਜੀ। ਕੈਨੇਡਾ ਨੇ ਆਪਦੇ ਕਾਨੂੰਨਾਂ ਵਿੱਚ ਆਉਣ ਦੀ ਸਖਤੀ ਕੀਤੀ ਆ। ਇਹ ਦੋ ਅਗਲੀਆਂ ਖਬਰਾਂ ਸਖਤੀ ਦੇ ਉੱਪਰ ਹਨ ਜੀ ਕੈਨੇਡਾ ਦੀਆਂ। ਬੇਸ਼ੱਕ ਪਹਿਲਾਂ ਜਿਹੜੇ ਵਿਜ਼ਿਟਰ ਵੀਜ਼ਾ ਲੈ ਕੇ ਲੋਕ ਆ ਰਹੇ ਸਨ, ਉਹਨਾਂ ਦੀ ਪੁੱਛ ਪੜਤਾਲ ਜ਼ਿਆਦਾ ਹੁੰਦੀ ਸੀ ਕਿ ਆਪਣੇ ਪੇਪਰ ਚੈੱਕ ਕਰਾਓ, ਕਿੱਥੇ ਰਹਿਣਾ, ਕਿਵੇਂ ਰਹਿਣਾ, 10-15 ਕੁਐਸਚਨ ਪੁੱਛੇ ਜਾਂਦੇ ਨੇ ਉਹੀ, ਤੇ ਜਿਹੜਾ ਬੰਦਾ ਫਸ ਗਿਆ ਉਹਨੂੰ ਜ਼ਿਆਦਾ ਮੋੜ ਦਿੰਦੇ ਆ ਜਾਂ ਕਹਿੰਦੇ ਰਿਫਿਊਜੀ ਲਾਓ। ਹੁਣ ਸਟੂਡੈਂਟ ਦੀ ਪੇਸ਼ੀ ਪਿਆ ਕਰਨੀ ਆ।
ਸਟੂਡੈਂਟ ਦੀ ਵੀ ਚੈਕਿੰਗ ਬਹੁਤ ਵਧਾ ਦਿੱਤੀ ਹੈ ਜੀ। ਜਿਹੜੇ ਬੱਚੇ ਸਤੰਬਰ ਬੈਚ ਆਉਣਗੇ, ਉਹਨਾਂ ਲਈ ਇਹ ਖਾਸ ਖਬਰ ਆ ਕਿ ਤੁਹਾਡੀ ਵੀ ਬਹੁਤ ਵੱਡੇ ਲੈਵਲ ਦੇ ਉੱਪਰ ਪੇਸ਼ੀ ਪੈ ਸਕਦੀ ਆ, ਤੁਹਾਨੂੰ ਵੀ ਬਹੁਤ ਤਿੱਖੇ ਤਿੱਖੇ ਸਵਾਲ ਕੀਤੇ ਜਾ ਸਕਦੇ ਆ। ਸੋ ਜੇ ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਹੁਣ ਨਾ ਦੇ ਪਾਏ, ਬੇਸ਼ੱਕ ਤੁਹਾਡੇ ਕੋਲ ਸਾਰਾ ਕੁਝ ਜੈਨੂਅਨ ਆ, ਕੋਈ ਸ਼ੱਕ ਨਹੀਂ, ਪਰ ਆਪਦਾ ਤਿਆਰੀ ਕਰਕੇ ਆਇਆ ਜੋ, ਪ੍ਰੋਪਰ ਡੀਟੇਲ ਲੈ ਕੇ ਆਇਆ ਜੋ, ਕਿਹੜੇ ਕਾਲਜ ਜਾਣਾ ਹੈ, ਕਿੱਥੇ ਰਹਿਣਾ ਹੈ, ਕਿਸ ਤਰ੍ਹਾਂ ਦੀ ਤੁਸੀਂ ਕਿਸੇ ਕੰਮ ਪ੍ਰਤੀ ਸੋਚ ਰੱਖਦੇ ਹੋ, ਤੁਹਾਨੂੰ ਬਹੁਤ ਕੁਝ ਪੁੱਛਿਆ ਜਾ ਸਕਦਾ। ਤੇ ਧੰਨਵਾਦ ਕਰੋ ਉਹਨਾਂ ਧਰਨੇ ਲਾਉਣ ਵਾਲਿਆਂ ਦਾ ਜਿਨ੍ਹਾਂ ਨੇ ਇਸ ਚੀਜ਼ ਨੂੰ ਹੋਰ ਬੜਾਵਾ ਦਿੱਤਾ। ਸੋ ਉਹ ਆਪ ਤਾਂ ਇੱਥੇ ਫਸੇ ਫਸੇ ਨੇ, ਹੁਣ ਤੁਹਾਡੀ ਵੀ ਸ਼ਾਮਤ ਲਿਆਤੀ ਆ। ਸੋ ਇਹ ਸਟੂਡੈਂਟ ਲਈ ਵੀ ਬਹੁਤ ਵੱਡੀ ਖਬਰ ਆ ਤੇ ਆਪਣਾ ਤਿਆਰੀ ਨਾਲ ਹੀ ਬਾਰਡਰ ਤੇ ਪਹੁੰਚਿਆ ਜੋ। ਜਿਹੜੀ ਆਪਣੇ ਕੋਲ ਅਗਲੀ ਖਬਰ ਇਹ ਹੈ ਜੀ, ਬਹੁਤ ਸਾਰੇ ਲੋਕ ਇੱਥੇ ਆਣ ਕੇ ਕੈਸ਼ ਦੇ ਉੱਪਰ ਕੰਮ ਕਰ ਰਹੇ ਆ। ਪਿੱਛੇ ਜਿਹੇ ਕੀ ਹੋਇਆ ਸੀ ਕਿ ਇੱਕ ਫੈਕਟਰੀ ਦੇ ਵਿੱਚ ਇੱਕ ਬੰਦਾ ਕੈਸ਼ ਦੇ ਉੱਪਰ ਕੰਮ ਕਰ ਰਿਹਾ ਸੀ ਤੇ ਉਹਦੀ ਮਸ਼ੀਨ ਵਿੱਚ ਆਉਣ ਕਰਕੇ ਉਹਦੀ ਮੌਤ ਹੋ ਗਈ। ਉਦੋਂ ਬਾਅਦ ਵਿੱਚ ਗਵਰਨਮੈਂਟ ਬਹੁਤ ਜ਼ਿਆਦਾ ਸਖਤੀ ਦੇ ਵਿੱਚ ਆ। ਜੇ ਤੁਸੀਂ ਵੀ ਵਿਜ਼ਟਰ ਵੀਜ਼ੇ ਤੇ ਆਏ ਹੋ ਜਾਂ ਤੁਸੀਂ ਕੰਮ ਕਿਤੇ ਹੋਰ ਕਰ ਰਹੇ ਹੋ, ਪੇਪਰ ਤੁਹਾਡੇ ਕਿਤੇ ਹੋਰ ਚੱਲ ਰਹੇ ਹਨ, ਇਸ ਚੀਜ਼ ਤੋਂ ਬਚਿਆ ਜੋ। ਤੇ ਅਗਲੀ ਗੱਲ ਇਹ ਆ ਕਿ ਜਿਹੜੇ ਤੁਹਾਡੇ ਨਾਲ ਦੇ ਹੁੰਦੇ ਨੇ ਕੰਮ ਦੇ ਉੱਪਰ, ਉਹਨਾਂ ਨੂੰ ਆਪਦੇ ਭੇਤ ਦੇਣ ਤੋਂ ਬਚਿਆ ਜੋ, ਕਿਉਂਕਿ ਜਦੋਂ ਵੀ ਕਿਸੇ ਨੇ ਸ਼ਿਕਾਇਤ ਕੀਤੀ, ਕਿਉਂਕਿ ਰੈਂਡਮਲੀ ਤਾਂ ਛਾਪਾ ਮਾਰਨਾ ਬਹੁਤ ਮੁਸ਼ਕਿਲ ਆ, ਕੋਈ ਨਾ ਕੋਈ ਭੇਤੀ ਜੇ ਤੁਹਾਡੀ ਕੋਈ ਸ਼ਿਕਾਇਤ ਕਰਦਾ ਵਾ ਤੇ ਉਦੋਂ ਤੁਸੀਂ ਇਹ ਸ਼ਿਕੰਜੇ 'ਚ ਫਸ ਸਕਦੇ ਹੋ। ਸੋ ਇਹ ਇੱਕ ਖਬਰ ਆ ਰਹੀ ਹੈ ਕਿ ਬਹੁਤ ਵੱਡੇ ਲੈਵਲ ਦੇ ਉੱਪਰ ਛਾਪੇ ਵੱਜ ਰਹੇ ਹਨ ਕੈਸ਼ ਵਾਲਿਆਂ ਦੇ ਉੱਪਰ। ਸੋ ਜੇ ਤੁਸੀਂ ਵੀ ਕੈਸ਼ ਕੰਮ ਕਰਨ ਬਾਰੇ ਸੋਚ ਰਹੇ ਹੋ ਜਾਂ ਕਰ ਰਹੇ ਹੋ, ਤਾਂ ਇਸ ਚੀਜ਼ ਤੋਂ ਜਰਾ ਬਚ ਕੇ। ਨਾ ਲੋਕੋ ਸਾਡੀ ਜ਼ਾਤ ਨੂੰ ਵੇਖੋ, ਨਾ ਵੇਖੋ ਅਸੀਂ ਨੰਗੇ। ਉਹਦਾ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਸਾਰੇ ਹੋਵਣ ਨੰਗੇ, ਨਾ ਕੋਈ ਸਾਡੀ ਜਾਤ ਨੂੰ ਪੁੱਛੇ ਤੇ ਨਾ ਕੋਈ ਸਾਨੂੰ ਪਹਿਚਾਣੇ। ਸੋ ਉਹ ਕਹਿੰਦਾ ਪਰਮਾਤਮਾ ਦੇ ਕਾਨੂੰਨ ਦੇ ਵਿੱਚ ਅਸੀਂ ਸਾਰੇ ਹਮੇਸ਼ਾ ਹੀ ਨੰਗੇ ਆ। ਸਿਆਣੀਆਂ ਕੌਮਾਂ ਉਹ ਹੁੰਦੀਆਂ ਹਨ, ਉਹ ਕਹਿੰਦਾ ਜੇ ਬੰਦਾ ਇਕੱਲਾ ਵੀ ਖੜੇ ਨਾ ਤਾਂ ਉਹ ਲਾਈਨ ਦੇ ਵਿੱਚ ਖੜੂਗਾ। ਪਰਮਾਤਮਾ ਤੋਂ ਤੁਸੀਂ ਬਚ ਨਹੀਂ ਸਕਦੇ, ਬੰਦੇ ਦੇ ਕਾਨੂੰਨ ਤੋਂ ਤਾਂ ਬਚ ਜਾਓਗੇ, ਪਰ ਕੁਦਰਤ ਦੀ ਜਿਹੜੀ ਲਾਠੀ ਆ ਨਾ, ਉਹ ਤੋਂ ਨਹੀਂ ਬਚ ਸਕਦੇ। ਸੋ ਇਹ ਜਿਹੜਾ ਹੰਕਾਰ ਚੱਕੀ ਫਿਰਦੇ ਹਾਂ ਆਪਾਂ ਕਿ ਮੈਂ ਫਲਾਨਾ, ਮੈਂ ਢਮਕਾਨਾ ਵਾਂ, ਇਹ ਕੁਦਰਤ ਦੇ ਕਾਨੂੰਨ ਦੇ ਵਿੱਚ ਜ਼ੀਰੋ ਹੈ। ਤੁਸੀਂ ਇੰਡੀਆ ਦੀ ਸਭ ਤੋਂ ਵੱਡੀ ਪ੍ਰੋਬਲਮ ਦੇਖੋ, ਜਦੋਂ ਅਸੀਂ ਬਾਹਰੋਂ ਜਾਂਦੇ ਹਾਂ ਨਾ, ਕੈਨੇਡਾ ਤੋਂ ਵਾਪਸ ਜਾਂਦੇ ਇੰਡੀਆ ਦੇ ਵਿੱਚ, ਤਾਂ ਜਿਹੜੀ ਮੈਨੂੰ ਉੱਥੇ ਚੀਜ਼ ਨਜ਼ਰ ਆਉਂਦੀ ਉਹ ਸਾਰੀ ਈਗੋ ਤੋਂ, ਈਗੋ ਬਹੁਤ ਆ ਲੋਕਾਂ ਦੇ ਵਿੱਚ।
ਜਿੰਨੀਆਂ ਬਾਕੀ ਸਮੱਸਿਆਵਾਂ ਨੇ ਨਾ, ਉਹ ਸਾਰੀਆਂ ਈਗੋ ਤੋਂ ਸ਼ੁਰੂ ਹੁੰਦੀਆਂ ਨੇ। ਬੇਸ਼ੱਕ ਗੁਰਬਾਣੀ ਦੇ ਵਿੱਚ ਕਾਮ, ਕ੍ਰੋਧ, ਮੋਹ, ਲੋਭ, ਹੰਕਾਰ ਨੂੰ ਕਿਹਾ ਗਿਆ, ਪਰ ਮੈਂ ਮਹਿਸੂਸ ਕਰਦਾ ਹੁੰਦਾ ਕਿ ਇਹਨਾਂ ਸਾਰਿਆਂ ਦਾ ਮੁੱਢ ਈਗੋ ਆ। ਜਿੰਨਾ ਚਿਰ ਅਸੀਂ ਈਗੋ ਨਹੀਂ ਛੱਡਦੇ, ਓਨਾ ਚਿਰ ਅਸੀਂ ਦੂਜੇ ਦੀ ਗੱਲ ਵੀ ਨਹੀਂ ਸੁਣਦੇ। ਜਿੰਨਾ ਚਿਰ ਅਸੀਂ ਦੂਜੇ ਦੀ ਗੱਲ ਨਹੀਂ ਸੁਣਦੇ, ਓਨਾ ਚਿਰ ਅਸੀਂ ਗੱਲ ਮੰਨਦੇ ਵੀ ਨਹੀਂ। ਜਿੰਨਾ ਚਿਰ ਅਸੀਂ ਗੱਲ ਅਗਲੇ ਦੀ ਮੰਨਦੇ ਨਹੀਂ, ਓਨਾ ਚਿਰ ਸਾਡੇ 'ਚ ਬਦਲਾਅ ਨਹੀਂ ਆ ਸਕਦੇ। ਬਾਕੀ ਸਾਰਾ ਕੁਛ ਇਹਦਾ ਬੱਚਾ, ਪਰ ਜਿਹੜਾ ਈਗੋ ਵਾਲਾ ਹੰਕਾਰ ਆ, ਉਹ ਇਹਨਾਂ ਸਾਰਿਆਂ ਦੀ ਮਾਂ ਵਾ। ਸੋ ਇਸ ਚੀਜ਼ ਤੋਂ ਬਚੋ ਕਿ ਨਾ ਲੋਕੋ ਸਾਡੀ ਜ਼ਾਤ ਨੂੰ ਵੇਖੋ ਤੇ ਨਾ ਵੇਖੋ ਅਸੀਂ ਨੰਗੇ, ਅਸੀਂ ਬੁਰੇ ਬੁਰਿਆਈਆਂ ਕੋਲੋਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਹਰ ਬੰਦਾ ਆਪਣੀ ਥਾਂ ਤੇ ਉਹ ਠੀਕ ਹੁੰਦਾ ਹੈ ਉਹਦੇ ਮੁਤਾਬਕ, ਪਰ ਸੁਣੀ ਕਿਹੜੇ ਲੋਕਾਂ ਦੀ ਜਾਂਦੀ ਆ? ਜਿਹੜੇ ਕੁਦਰਤ ਦੇ ਕਾਨੂੰਨ ਦੇ ਮੁਤਾਬਕ ਠੀਕ ਹੁੰਦੇ ਆ। ਮੰਨ ਲਓ ਇੱਕ ਮੁੱਦੇ ਤੇ 20 ਬੰਦੇ ਬੋਲ ਰਹੇ ਆ, 20 ਦੇ ਆਪਣੇ ਆਪਣੇ ਬਿਆਨ ਨੇ, ਪਰ 20 ਦੇ ਵਿੱਚੋਂ ਸਹੀ ਕੌਣ ਆ? ਜਿਹਦੇ ਬਿਆਨ ਸਭ ਤੋਂ ਜ਼ਿਆਦਾ ਕੁਦਰਤ ਦੇ ਕਾਨੂੰਨ ਦੇ ਨੇੜੇ ਆ। ਨਾ ਲੋਕੋ ਸਾਡੀ ਜ਼ਾਤ ਨੂੰ ਵੇਖੋ, ਨਾ ਵੇਖੋ ਅਸੀਂ ਨੰਗੇ, ਅਸੀਂ ਬੁਰੇ ਬੁਰਿਆਈਆਂ ਕੋਲੋਂ ਤੇ ਬੁਰਿਆਂ ਦੇ ਘਰ ਮੰਗੇ। ਜਦ ਬੁਰਿਆਂ ਵੱਲ ਵੇਖਣ ਲੱਗੇ ਤਾਂ ਸਾਰੇ ਹੀ ਸਾਥੋਂ ਚੰਗੇ, ਤੇਰੇ ਬਾਝੋਂ। ਜਿੰਨਾ ਚਿਰ ਉਸ ਕੁਦਰਤ ਦੀ ਸਮਝ ਨਹੀਂ ਪੈਂਦੀ ਨਾ, ਓਨਾ ਚਿਰ ਇਸ਼ਕ ਦਾ ਰੰਗ ਨਹੀਂ ਚੜ੍ਹਨਾ। ਇਹ ਦੁਨਿਆਵੀ ਸਭ ਰਿਸ਼ਤੇ ਓਨਾ ਚਿਰ ਕੱਚੇ ਨੇ ਜਿੰਨਾ ਚਿਰ ਤੁਸੀਂ, ਜਦੋਂ ਆਨੰਦ ਕਾਰਜ ਦੀ ਰਸਮ ਹੁੰਦੀ ਹੈ ਨਾ, ਜਾਂ ਆਨੰਦ ਕਾਰਜ ਦੀ ਬੁੱਕ ਆਉਂਦੀ ਹੈ ਇੱਕ, ਉਹਨੂੰ ਪੜ੍ਹ ਲਿਆ ਜੀ ਲਿਆ ਕੇ। ਵਿਆਹ ਤਾਂ ਬੇਸ਼ੱਕ ਪਤੀ ਪਤਨੀ ਦਾ ਹੋ ਰਿਹਾ ਹੁੰਦਾ, ਪਰ ਉਹਦੇ ਵਿੱਚ ਦੋਨੋਂ ਹੀ ਤੀਵੀਆਂ ਨੇ ਤੇ ਜਿਹੜਾ ਪਤੀ ਹੈ ਉਹ ਪਰਮਾਤਮਾ ਮੰਨਿਆ ਗਿਆ ਹੈ। ਉਹਦੇ ਵਿੱਚ ਬੜੀ ਡੂੰਘੀ ਗੱਲ ਆ ਕਿ ਐ ਪਰਮਾਤਮਾ, ਮੈਂ ਇੰਨਾ ਰੰਗ ਮੈਨੂੰ ਇਹਦੇ ਪਿਆਰ ਦੇ ਵਿੱਚ ਕਿ ਮੇਰਾ ਵਿਆਹ ਤੇਰਿਆਂ ਕਾਨੂੰਨਾਂ ਨਾਲ ਹੋ ਜਾਵੇ। ਸੋ ਜਿੱਦਣ ਅਸੀਂ ਵਿਆਹ ਉਸ ਕੁਦਰਤ ਦੇ ਕਾਨੂੰਨ ਨਾਲ ਕਰਾ ਲਿਆ, ਫਿਰ ਨਹੀਂ ਇਹ ਟੁੱਟਦੇ ਬੰਧਨ, ਫਿਰ ਹੈ ਆਨੰਦ ਕਾਰਜ, ਫਿਰ ਹੈ ਇਹ ਪੱਕਾ ਬੰਧਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੈਲਡਿੰਗ ਦੇ ਪੱਕੇ ਟੁੱਚ ਲੱਗ ਜਾਣਗੇ। ਲਓ ਜੀ, ਅੱਜ ਦਾ ਜਿਹੜਾ ਉਹਦੇ ਕਹਿਣ ਨੂੰ ਮਸਤੀ ਦੇ ਵਿੱਚ ਜੋ ਗੱਲਾਂ ਹੋਈਆਂ ਨੇ, ਉਹ ਤੁਹਾਡੇ ਲਈ ਅੱਜ ਇੰਨੀਆਂ ਹਾਜ਼ਰ ਨੇ, ਕਿਉਂਕਿ ਕਾਲਸ ਬਹੁਤ ਜ਼ਿਆਦਾ ਆਉਂਦੀਆਂ ਰਹਿੰਦੀਆਂ ਨੇ, ਬਹੁਤ ਸਾਰੇ ਫੋਨ ਕਰਦੇ ਰਹਿੰਦੇ ਨੇ ਲੋਕ, ਫਿਰ ਮੈਨੂੰ ਉੱਧਰ ਧਿਆਨ ਦੇਣਾ ਪੈਂਦਾ ਵਾ। ਸੋ ਜੇ ਤੁਹਾਨੂੰ ਕੋਈ ਇਮੀਗ੍ਰੇਸ਼ਨ ਦੀ ਹੈਲਪ ਚਾਹੀਦੀ ਆ ਤਾਂ ਬੇਹੱਦ ਇਮਾਨਦਾਰ ਤੇ ਟਰਸਟਵਰਦੀ ਸਰਵਿਸਿਜ਼ ਹਨ TS immigration ਦੀਆਂ, ਬੜੇ ਲੰਮੇ ਚਿਰ ਤੋਂ ਤੁਹਾਡੀ ਸੇਵਾ ਵਿੱਚ ਹਾਜ਼ਰ ਨੇ।
ਕਿਸੇ ਨੂੰ ਕੋਈ ਐਲਐਮਆਈਏ ਵੇਚਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਕਿਸੇ ਨੂੰ ਫੇਕ ਚੈੱਕ ਚਲਾਉਣ ਲਈ ਨਹੀਂ ਕਿਹਾ ਜਾਂਦਾ, ਹਮੇਸ਼ਾ ਪ੍ਰੋਪਰਲੀ ਗਾਈਡ ਕੀਤਾ ਜਾਂਦਾ, ਤਾਂ ਕਰਕੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਵੀ ਸਿਕਿਉਰ ਰਹਿ ਸਕੋ। ਬਹੁਤ ਸਾਰੇ ਲੋਕ ਨਕਲੀ ਗਲਤ ਤਰੀਕਿਆਂ ਨਾਲ ਪੀਆਰ ਲੈ ਲੈਂਦੇ ਨੇ, ਪਰ ਹੁਣ ਉਹਨਾਂ ਨੂੰ ਚਿੱਠੀਆਂ ਆ ਰਹੀਆਂ ਨੇ। ਬਚ ਨਹੀਂ ਸਕਦੇ, ਜਿੱਥੇ ਮਰਜ਼ੀ ਭੱਜੋ। ਤੁਹਾਨੂੰ ਲੱਗਦਾ ਸੀਗਾ ਕਿ ਤੁਸੀਂ ਤਾਂ ਹੁਣ ਕੈਨੇਡਾ ਨੂੰ ਲਾਡੋਵਾਲੀ ਬਣਾ ਲਿਆ ਕਿ ਪਰਵਾਹ ਹੀ ਕੋਈ ਨਹੀਂ, ਪੁੱਛਦਾ ਹੀ ਕੋਈ ਨਹੀਂ ਇੱਥੇ। ਤੁਸੀਂ ਅਜੇ ਇਹਨਾਂ ਦਾ ਸਿਸਟਮ ਨਹੀਂ ਵੇਖਿਆ ਸੋਹਣਿਓ, ਹਜੇ ਤਾਂ ਸ਼ੁਰੂ ਹੋਣਾ ਕੰਮ। ਉਹ ਤਾਂ ਸਿਰਫ ਲਿਹਾਜ਼ ਕਰਦੇ ਸੀਗੇ, ਉਹ ਮੌਕਾ ਦੇ ਕੇ ਦੇਖਦੇ ਲੋਕਾਂ ਨੂੰ ਕਿ ਸ਼ਾਇਦ ਲੋਕ ਹਟ ਜਾਣ ਜਾਂ ਲੋਕ ਆਪਣੇ ਆਪ ਹੀ ਇਮਾਨਦਾਰ ਹੋ ਜਾਣ। ਪਰ ਜਦੋਂ ਹੁਣ ਉਹਨਾਂ ਨੇ ਵੇਖਿਆ ਵੀ ਨਹੀਂ ਭਾਈ, ਇਹ ਤਾਂ लातों के भूत ਨੇ, ਇਹ बातों से नहीं मानेंगे, ਤੇ ਫਿਰ ਹੁਣ ਉਹਨਾਂ ਨੇ ਸ਼ਿਕੰਜਾ ਬਹੁਤ ਕੱਸਣਾ ਆ। ਹਮੇਸ਼ਾ ਇਮਾਨਦਾਰ ਤਰੀਕੇ ਨਾਲ ਰਹੋ, ਕਾਨੂੰਨਾਂ ਦੀ ਪਾਲਣਾ ਕਰੋ। ਇਹ ਇੱਕ ਲੈਂਡ ਆਫ ਲਾਅ, ਇੱਕ ਲੈਂਡ ਲਾਅ ਆਫ, ਇਹ ਲਾਅ ਵਾਲੀ ਲੈਂਡ ਹੈ ਜੀ। ਇੱਥੇ ਧੱਕਾ ਮੁੱਕੀ ਨਹੀਂ ਚੱਲਦੀ। ਇੱਥੇ ਸਿਰਫ ਜਿਵੇਂ ਮੈਂ ਗੱਲ ਕਰਦਾ ਹੁੰਦਾ ਕਿ ਗੁਰੂ ਨਾਨਕ ਪਾਤਸ਼ਾਹ ਨੂੰ ਕਿਸੇ ਨੇ ਪੁੱਛਿਆ ਸੀ ਕਿ ਹਿੰਦੂ ਚੰਗੇ ਨੇ ਕਿ ਮੁਸਲਮਾਨ, ਤੇ ਬਾਬੇ ਨਾਨਕ ਦਾ ਜਵਾਬ ਬੜਾ ਪਿਆਰਾ ਸੀ ਕਿ ਨਾ ਹਿੰਦੂ ਚੰਗੇ ਨੇ ਨਾ ਮੁਸਲਮਾਨ, ਚੰਗਾ ਉਹ ਹੈ ਜਿਹਦੇ ਕੰਮ ਚੰਗੇ ਨੇ। ਸੋ ਠੀਕ ਹੈ ਜੀ, ਟੀਐਸ ਇਮੀਗ੍ਰੇਸ਼ਨ ਨਾਲ ਗੱਲ ਕਰ ਲੈਣੀ ਆ। ਹੀਰੋ ਵੈਲਡਿੰਗ, ਤੁਸੀਂ ਜੇਕਰ ਵੈਲਡਿੰਗ ਟ੍ਰੇਨਿੰਗ ਦਾ ਕੰਮ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਹਾਰਡਵੁੱਡ ਫਲੋਰ ਪਾ ਕੇ ਸਿੱਖ ਕੇ ਆਪਣੀ ਪੀਆਰ ਲੈਣੀ ਚਾਹੁੰਦੇ ਹੋ ਜਾਂ ਕੱਲ੍ਹ ਨੂੰ ਤੁਸੀਂ ਆਪਣਾ ਬਿਜ਼ਨਸ ਵੀ ਸ਼ੁਰੂ ਕਰਨਾ, ਤਾਂ ਤੁਹਾਡੇ ਲਈ ਇਹ ਕੋਰਸ ਬੜੇ ਸਹਾਈ ਹੋ ਸਕਦੇ ਹਨ। ਤਾਂ ਤੁਸੀਂ ਸਕਰੀਨ ਦੇ ਉੱਪਰ ਨੰਬਰ ਹੈ ਹੀਰੋ ਵੈਲਡਿੰਗ, ਇਹਨਾਂ ਨਾਲ ਗੱਲ ਕਰ ਲੈਣੀ ਆ। ਨੈਗੇਟਿਵਿਟੀ ਤੋਂ ਜਿੰਨਾ ਬਚੋਗੇ, ਉਹ ਕਹਿੰਦਾ ਤੁਸੀਂ ਉਹ ਹੀ ਬੋਲੋਗੇ ਜੋ ਤੁਸੀਂ ਸੁਣੋਗੇ। ਸੋ ਜੇ ਚੰਗਾ ਬੋਲਣਾ ਚਾਹੁੰਦੇ ਹੋ, ਚੰਗਾ ਸੁਣੋ, ਨੈਗੇਟਿਵਿਟੀ ਤੋਂ ਬਚੋ, ਕਿਉਂਕਿ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਨੈਗੇਟਿਵਿਟੀ ਤੁਹਾਡੇ ਦਿਮਾਗ ਨੂੰ ਕਦੋਂ ਤੇ ਕਿਵੇਂ ਕਾਬੂ ਕਰ ਲੈਂਦੀ ਆ। ਤੁਸੀਂ ਉਦੋਂ, ਉਹ ਕਹਿੰਦਾ ਦਰਖਤ ਨਾਲ ਲੱਗੀ ਵੇਲ ਸਿਰਫ ਓਨੀ ਕੁ ਉੱਚੀ ਜਾ ਸਕਦੀ ਆ ਜਿੰਨਾ ਕੁ ਉੱਚਾ ਦਰਖਤ ਆਪ ਹੁੰਦਾ। ਹੁਣ ਜੇ ਤੁਸੀਂ ਸੁਣੋਗੇ ਏਡੇ ਏਡੇ ਦਰਖਤਾਂ ਦੀਆਂ ਗੱਲਾਂ, ਤੇ ਤੁਹਾਡੀ ਸੋਚ ਵੀ ਇੱਥੇ ਤੱਕ ਰੁਕ ਜਾਵੇਗੀ। ਉਸ ਯਾਰ ਦੀਆਂ ਗੱਲਾਂ ਸੁਣੋ, ਉਸ ਪਿਆਰੇ ਨਾਲ ਜੁੜੋ, ਤੁਹਾਡੀ ਸੋਚ ਅਸਮਾਨ ਜਿੱਡੀ ਹੋਵੇਗੀ ਤੇ ਰਿਟਨ ਗਰੰਟੀ ਹੈ ਤੁਹਾਨੂੰ ਅਸਮਾਨ ਜਿੱਡੇ ਰਿਜ਼ਲਟ ਮਿਲਣਗੇ। ਕੁੱਜੇ ਦੇ ਵਿੱਚ ਸਮੁੰਦਰ ਨਹੀਂ ਬੰਦ ਹੋ ਸਕਦਾ। ਜੇ ਆਹ ਕੁੱਜੇ ਜਿੱਡਾ ਨਾ, ਤਾਂ ਸਮੁੰਦਰ ਜਿੱਡੀ ਨੌਲੇਜ ਇਹ 'ਚ ਨਹੀਂ ਪੈ ਸਕਦੀ। ਜੇ ਸਮੁੰਦਰ ਨੂੰ ਪਾਉਣਾ ਚਾਹੁੰਦੇ ਹੋ, ਕੁਦਰਤ ਨੂੰ ਪਾਉਣਾ ਚਾਹੁੰਦੇ ਹੋ, ਤਾਂ ਸੋਚ ਵੱਡੀ ਰੱਖੋ, ਚੰਗੀਆਂ ਵੀਡੀਓ ਵੇਖਿਆ ਕਰੋ, ਚੰਗੇ ਕ੍ਰੀਏਟਰਾਂ ਨਾਲ ਜੁੜਿਆ ਕਰੋ, ਨੈਗੇਟਿਵਿਟੀ ਤੋਂ ਬਚੋ, ਇਹ ਚੋਂ ਕੁਛ ਨਹੀਂ ਨਿਕਲਣਾ। ਬੜੀ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਬਾਬੇ ਨਾਨਕ ਦਾ ਇੱਕੋ ਹੀ ਬੋਲ ਜਾਂਦਿਆਂ ਜਾਂਦਿਆਂ, ਕੂੜ ਨਖੁੱਟੇ ਨਾਨਕਾ ਤੇ ਓੜਕ ਸੱਚ ਰਹੀ। ਦਿਲ ਭਰਿਆ ਆਉਂਦਾ ਇਹਦੀ ਗੱਲ ਕਰਦਿਆਂ। ਜਦੋਂ ਤੁਹਾਨੂੰ ਇਹ ਗੱਲ ਦੀ ਸਮਝ ਪੈ ਗਈ ਨਾ ਕਿ ਸੱਚ ਨੇ ਸੱਚ ਰਹਿਣਾ ਹੈ, ਝੂਠ ਨੇ ਝੂਠ ਰਹਿਣਾ ਹੈ, ਜ਼ਿੰਦਗੀ 'ਚ ਬਦਲਾਅ ਵੇਖਿਆ ਜੋ। ਪੂਰੀ ਗੁਰਬਾਣੀ ਪੜ੍ਹਨ ਦੀ ਲੋੜ ਨਹੀਂ, ਆ ਇੱਕੋ ਲਾਈਨ ਤੇ ਜ਼ਿੰਦਗੀ ਜਿਉ ਕੇ ਵੇਖੋ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਵੇਖੋ ਜ਼ਿੰਦਗੀ 'ਚ ਬਦਲਾਅ ਆਉਂਦੇ ਆ ਕਿ ਨਹੀਂ ਆਉਂਦੇ। ਧੰਨਵਾਦ।